ਪਹਿਲਾਂ ਜਿਹੜੀਆਂ ਵੋਟਾਂ ਪਈਆਂ ਨੇ, ਅਸੀਂ ਆਪਦੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹਾਂ। ਨਹੀਂ, ਇਹ ਜਿਹੀ ਫ੍ਰੀ ਵਾਲੀਆਂ ਚੀਜ਼ਾਂ ਨਹੀਂ ਮਿਲਣੀਆਂ ਚਾਹੀਦੀਆਂ, ਸਾਨੂੰ ਰੁਜ਼ਗਾਰ ਮਿਲਣਾ ਚਾਹੀਦਾ।
ਲੀਡਰ ਹੋਣੇ ਨਹੀਂ ਚਾਹੀਦੇ, ਸਾਰੇ ਠੱਗ ਨੇ। ਕੋਈ ਨਹੀਂ ਕਿਸੇ ਦਾ ਕੋਈ ਕੰਮ ਕਰਕੇ ਰਾਜੀ, ਕਿਸੇ ਨੂੰ ਕੋਈ ਨਹੀਂ ਦੇ ਕੇ ਰਾਜੀ, ਆਪ ਦਾ ਢਿੱਡ ਭਰਨ ਵਾਲੇ ਨੇ ਸਾਰੇ।
ਜਿਹੜੇ ਕੰਮ ਸਾਡੇ ਊਂ ਪਹਿਲਾਂ ਜਾਣ ਸਾਰ ਹੋ ਜਾਂਦੇ ਸੀ, ਹੁਣ ਉਹ ਬਿਨਾਂ ਪੈਸੇ ਤੋਂ ਹੁੰਦੇ ਹੀ ਨਹੀਂ। ਸਾਰਿਆਂ ਤੋਂ ਵੱਧ ਹੁਣ ਪੈਸੇ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੋ ਰਿਹਾ। ਸੰਗਰੂਰ 'ਚ ਬਹੁਤ ਬੁਰਾ ਹਾਲ ਹੈ ਜੀ। ਹੁਣ ਦੇਖੋ, ਬਾਈਪਾਸ ਤੇ ਇੱਕ ਐਂਬੂਲੈਂਸ ਗੱਡੀ ਜਿਹਨੂੰ ਪੱਥਰ ਮਾਰ ਕੇ ਰਾਤ ਨੂੰ ਗੱਡੀ ਪਲਟ ਵੀ ਗਈ, ਉਹਦਾ ਨੁਕਸਾਨ ਵੀ ਹੋਇਆ। ਉਹ ਐਂਬੂਲੈਂਸ ਤੋਂ ਦੱਸੋ ਕੀ ਲੁੱਟਣਗੇ? ਇੱਕ ਗਰੀਬ ਬੰਦਾ ਬਸ ਬੇਰੁਜ਼ਗਾਰ ਹੋ ਕੇ ਬਹਿ ਗਿਆ, ਜਿਹਦੇ ਕੋਲੇ ਮਾੜਾ ਮੋਟਾ ਰੁਜ਼ਗਾਰ ਸੀ ਉਹ ਵੀ ਖਤਮ ਹੋ ਗਿਆ।
ਕੀ ਕਹਿੰਦੀ ਹੈ ਜਨਤਾ? ਲਿਵਿੰਗ ਇੰਡੀਆ ਦਾ ਖਾਸ ਪ੍ਰੋਗਰਾਮ ਦੇ ਜ਼ਰੀਏ ਤੁਹਾਨੂੰ ਵੱਖ-ਵੱਖ ਹਲਕਿਆਂ ਦੇ ਵਿੱਚ ਵੱਖ-ਵੱਖ ਲੋਕਾਂ ਦੇ ਨਾਲ ਮਿਲਾਉਂਦੇ ਰਹਿੰਦੇ ਆ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੀ ਜਨਤਾ ਕੀ ਕਹਿੰਦੀ ਆ ਅਤੇ ਕੀ ਆ ਉਹਨਾਂ ਦਾ ਮੂਡ, ਕਿਹੜੇ ਮੁੱਦਿਆਂ ਨੂੰ ਲੈ ਕੇ ਕਿਹੜੇ ਸਵਾਲ ਹੋਣਗੇ, ਕਿਹੜੇ ਜਵਾਬ ਹੋਣਗੇ, ਜਿਸ ਨੂੰ ਲੈ ਕੇ ਪੰਜਾਬ ਦੀ ਜਨਤਾ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਚੁਣੇਗੀ। ਕੀ ਨਾਮ ਹੈ ਸਰ?
ਜਸਪਾਲ ਸਿੰਘ ਜੀ।
ਜਸਪਾਲ ਜੀ, ਗੱਲ ਕੀਤੀ ਜਾਵੇ ਤਾਂ ਲੋਕ ਸਭਾ ਚੋਣਾਂ ਨਜ਼ਦੀਕ ਨੇ, Punjab ਦੇ ਵਿੱਚ ਇੱਕ ਜੂਨ ਨੂੰ ਪੈਣੀਆਂ ਨੇ, ਪਰ ਇਸ ਵਾਰ ਤੁਹਾਡਾ ਮੂਡ ਕੀ ਆ, ਕੀ ਕਹਿੰਦੇ ਹੋ?
ਵੋਟਾਂ ਤਾਂ ਪਾਵਾਂਗੇ ਜੀ। ਪਹਿਲਾਂ ਜਿਹੜੀਆਂ ਵੋਟਾਂ ਪਈਆਂ ਨੇ, ਅਸੀਂ ਆਪਦੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹਾਂ। ਜਿਹੜੀ ਸਰਕਾਰ ਆ ਮੌਜੂਦਾ, ਇਹ ਬਹੁਤ ਵੱਡੇ ਵੱਡੇ ਵਾਅਦੇ ਕਰਕੇ, ਵੱਡੇ ਵੱਡੇ ਸੁਪਨੇ ਦਿਖਾ ਕੇ ਸਾਨੂੰ ਸੱਤਾ ਵਿੱਚ ਆਈ ਹੈ, ਤੇ ਇਸ ਵਾਰੀ ਬਹੁਤ ਮਨ ਬਣਾ ਰੱਖਿਆ ਵੀ ਇਹਨੂੰ ਸਬਕ ਸਿਖਾਉਣਾ, ਜਿਵੇਂ ਪਹਿਲਾਂ ਦੂਜਿਆਂ ਨੂੰ ਸਿਖਾਇਆ ਐਵੇਂ ਇਹਨੂੰ ਸਬਕ ਸਿਖਾਉਣਾ। ਜੋ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਮੈਡੀਕਲ ਕਾਲਜ ਬਣਾਉਣੇ ਆ, ਸੋਲਾਂ ਮੈਡੀਕਲ ਕਾਲਜ, ਕਿਸੇ ਤੇ ਇੱਟ ਵੀ ਨਹੀਂ ਲੱਗੀ, ਉਹ ਸਿਰਫ ਬੋਰਡਾਂ 'ਚ ਹੀ ਰਹਿ ਗਏ। ਜਿਹੜੀਆਂ ਨੌਕਰੀਆਂ ਸੀਗੀਆਂ, ਵਾਅਦੇ ਕੀਤੇ ਸੀ, ਉਹ ਵੀ ਸਿਰਫ ਬੋਰਡਾਂ ਦੇ ਵਿੱਚ ਹੀ ਰਹਿ ਗਏ। ਕੋਈ ਇਹੋ ਜਿਹਾ ਵਿਕਾਸ ਦਾ ਕੰਮ ਨਹੀਂ। ਹੁਣ ਮੌਜੂਦਾ ਕੰਮ ਇਹੋ ਜਿਹਾ ਸਾਡੇ ਮੰਨ ਲਓ ਇਹ ਸੋਹੀਆਂ ਰੋਡ ਤੇ ਚੱਲ ਰਿਹਾ ਸੀ ਪਾਈਪ ਪਾਉਣ ਦਾ, ਉਹ ਕਮਿਸ਼ਨ ਦੇ ਰੌਲੇ ਕਰਕੇ ਮੌਜੂਦਾ ਕੋਈ ਮੰਤਰੀਆਂ ਦਾ ਕਮਿਸ਼ਨ ਨਹੀਂ ਮਿਲਿਆ, ਜਾਂ ਕਿਵੇਂ ਸਾਡੇ ਘਰ ਮੂਹਰੇ ਤੇ ਆ ਕੇ ਪੰਜ ਮਹੀਨੇ ਟੋਏ ਪੱਟੇ ਰਹਿ ਗਏ, ਨਾ ਕੋਈ ਉਹਦੇ 'ਚ ਪਾਈਪ ਪਏ, ਨਾ ਉਹ ਅੱਗੇ ਚੱਲਿਆ ਕੰਮ, ਉਹਨੂੰ ਉੱਥੇ ਹੀ ਬੰਦ, ਸਾਨੂੰ ਆਪ ਖੁਦ ਬੰਦ ਕਰਨਾ ਪੈ ਗਿਆ। ਦਸ ਪੰਦਰਾਂ ਹਜ਼ਾਰ ਰੁਪਏ ਦਾ ਮੇਰੀਆਂ ਟਾਈਲਾਂ ਪੱਟ ਗਏ ਜੀ, ਮੇਰੀਆਂ ਆਪਦੀਆਂ, ਮੇਰਾ ਟੂਟੀ ਦਾ ਕਨੈਕਸ਼ਨ ਪੱਟ ਗਏ, ਪੰਜ ਛੇ ਹਜ਼ਾਰ ਰੁਪਏ ਮੇਰਾ ਉਹਦੇ ਤੇ ਲੱਗ ਗਿਆ, ਵੀਹ ਪੱਚੀ ਹਜ਼ਾਰ ਦਾ ਮੇਰਾ ਪਰਸਨਲ ਨੁਕਸਾਨ ਕਰ ਗਏ। ਮੈਂ ਉਹ ਵੀ ਝੱਲ ਲੈਂਦਾ ਜੇ ਜੇ ਸਾਡਾ ਪੂਰੇ ਏਰੀਏ ਦਾ ਵਿਕਾਸ ਹੁੰਦਾ। ਮੈਨੂੰ ਉਹ ਹੁਣ ਉਹ ਮੈਨੂੰ ਉਹ ਦੁਖਦਾ ਹੈਗਾ, ਨਾ ਤਾਂ ਵਿਕਾਸ ਹੋਇਆ ਤੇ ਨਾ ਹੀ ਕੋਈ ਨਾ ਹੀ ਮੇਰਾ ਨਾਲੇ ਮੇਰਾ ਨੁਕਸਾਨ ਕਰਤਾ, ਉਹ ਮੇਰੇ ਪੈਸੇ ਲੱਗੇ ਹੋਏ ਮੈਨੂੰ ਦੁਖ ਰਹੇ ਨੇ ਉਹ।
ਜੀ ਬੇਦੀ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਸਰਕਾਰ ਕਹਿੰਦੀ ਆ ਕਿ ਬਿਜਲੀ ਫ੍ਰੀ ਦੇ ਰਿਹਾ ਹਰ ਮਹੀਨੇ, ਤਿੰਨ ਸੌ ਯੂਨਿਟ ਫ੍ਰੀ ਆ, ਆਟਾ ਦਾਲ ਫ੍ਰੀ ਆ, ਔਰਤਾਂ ਨੂੰ ਬੱਸ ਸਫ਼ਰ ਫ੍ਰੀ ਆ।
ਨਹੀਂ, ਇਹ ਜੀ ਫ੍ਰੀ ਵਾਲੀਆਂ ਚੀਜ਼ਾਂ ਨਹੀਂ ਮਿਲਣੀਆਂ ਚਾਹੀਦੀਆਂ, ਸਾਨੂੰ ਰੁਜ਼ਗਾਰ ਮਿਲਣਾ ਚਾਹੀਦਾ ਨੌਜਵਾਨਾਂ ਨੂੰ, ਜਿਹੜੇ ਪੜ੍ਹੇ ਲਿਖੇ ਐਡੇ ਐਡੇ ਦੇਸ਼ ਵਿਦੇਸ਼ ਛੱਡ ਕੇ ਵਿਦੇਸ਼ਾਂ 'ਚ ਜਾ ਰਹੇ ਨੇ। ਕਿਸੇ ਮਾਂ-ਬਾਪ ਦਾ ਦਿਲ ਨਹੀਂ ਕਰਦਾ ਵੀ ਆਪਦੇ ਬੱਚੇ ਨੂੰ ਵਿਦੇਸ਼ਾਂ ਵਿੱਚ ਭੇਜੀਏ, ਆਪਦੇ ਨੇੜੇ ਰੱਖ ਕੇ ਅਸੀਂ ਕੰਮ ਕਰਾਈਏ ਉਹਨਾਂ ਤੋਂ। ਉਹਨਾਂ ਆਇਆਂ ਨੂੰ ਘਰੇ ਮਾਂ ਮਾਵਾਂ ਸੋਚਦੇ ਨੇ ਵੀ ਰੋਟੀ ਦਈਏ, ਆਪਦੇ ਹੱਥਾਂ ਨਾਲ ਦਈਏ, ਉੱਥੇ ਕੀ ਭੁੱਖੇ ਮਰਦੇ ਨੇ, ਉਹ ਕੀ ਕਰਦੇ ਨੇ। ਇਹ ਸਰਕਾਰ ਇਹ ਵਾਅਦੇ ਕਰਕੇ ਆਈ ਸੀ ਵੀ ਅਸੀਂ ਵਿਦੇਸ਼ਾਂ 'ਚੋਂ ਵਾਪਸ ਲੈ ਕੇ ਆਵਾਂਗੇ, ਬਲਕਿ ਜ਼ਿਆਦਾ ਹਿਜਰਤ ਹੋ ਗਈ। ਨੌਜਵਾਨੀ ਮੈਡੀਕਲ ਜਿਹੜੇ ਕਾਲਜ ਨੇ, ਇੰਜੀਨੀਅਰਿੰਗ ਕਾਲਜ ਨੇ, ਪਲੱਸ ਟੂ ਤੋਂ ਬਾਅਦ ਸਾਰੇ ਬੇ- ਖਾਲੀ ਹੋਏ ਪਏ ਨੇ, ਕਿਤੇ ਵੀ ਜਾ ਕੇ ਦੇਖ ਲਓ ਤੁਸੀਂ। ਇਹ ਸਰਕਾਰ ਦੀ ਨਲਾਇਕੀ ਦੇ ਕਾਰਨ ਹੋਏ ਨੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਨੌਜਵਾਨ ਸਾਰਿਆਂ ਨਾਲੋਂ ਵੱਡਾ ਮੁੱਦਾ, ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਅ, ਕੀ ਨਾਮ ਹੈ ਸਰ?
ਜਸਵੀਰ ਸਿੰਘ ਜੀ।
ਵੀਰ ਜੀ, ਅ, ਪੰਜ- ਇਸ ਵਾਰ ਕੀ ਲੱਗਦਾ, ਕਿਹੜੇ ਮੁੱਦੇ ਦੇ ਆਧਾਰ ਤੇ ਵੋਟਾਂ ਪਾਈਆਂ ਜਾਣਗੀਆਂ, ਕਿਹੜੇ ਮਨ ਦੇ ਵਿੱਚ ਸਵਾਲ ਹੋਣਗੇ?
ਵੋਟਾਂ ਕੀ ਪਾਈਏ ਜੀ, ਕਿਸੇ ਨੇ ਕੁਛ ਕਰਿਆ ਤਾਂ ਹੈ ਨਹੀਂ ਹੈਂ। ਜਦੋਂ ਸਾਡੇ ਵਾਸਤੇ ਕੁਛ ਕਹੀ ਹੀ ਨਹੀਂ ਕੋਈ, ਫਿਰ ਅਸੀਂ ਕੀ ਪਾਵਾਂਗੇ ਵੋਟਾਂ? ਮਤਲਬ ਕੋਈ ਆਪਦੀ ਹੋਰ ਪਾਰਟੀ ਦੇਖਾਂਗੇ ਕੋਈ। ਇਹ ਪਾਰਟੀ ਵੋਟ ਤਾਂ ਅਸੀਂ ਪਾਉਂਦੇ ਨਹੀਂ, ਬਿਲਕੁਲ ਨਹੀਂ ਪਾਉਂਦੇ ਇਸ ਤਰ੍ਹਾਂ।
ਨਹੀਂ, ਸਰਕਾਰ ਕਹਿ ਰਹੀ ਹੈ ਕਿ ਬੜੇ ਅ, ਨੌਕਰੀਆਂ ਦੇ ਦਿੱਤੀਆਂ ਨੇ Punjab ਦੇ ਵਿੱਚ, ਪੰਤਾਲੀ ਹਜ਼ਾਰ ਤੋਂ ਵੱਧ ਅ, ਨੌਜਵਾਨਾਂ ਨੂੰ ਰੁਜ਼ਗਾਰ ਦੇ ਨੌਕਰੀਆਂ, ਸਰਕਾਰੀ ਨੌਕਰੀਆਂ ਦੇ ਦਿੱਤੀਆਂ ਗਈਆਂ ਨੇ, ਹੋਰ ਬੜੇ ਕੰਮ ਕੀਤੇ ਨੇ ਸਰਕਾਰ ਨੇ।
ਨਹੀਂ, ਚਲੋ ਕੀਤੇ ਤਾਂ ਹੋਣਗੇ ਜੀ, ਜਿੰਨਾਂ ਵਾਸਤੇ ਹੈਗੇ ਨੇ ਉਹਨਾਂ ਦਿੱਤੀਆਂ ਨੇ। ਆਪਣੇ ਵਾਸਤੇ ਤਾਂ ਕੁਛ ਨਹੀਂ ਹੈ, ਉਹਨਾਂ ਵਾਸਤੇ ਤਾਂ ਕੁਛ ਵੀ ਫਰੀ ਨਹੀਂ ਹੈਗਾ।
ਜੀ ਬਿਲਕੁਲ ਜੀ, ਅ, ਬਿਲਕੁਲ।
ਬੰਦਾ ਬਿਜਲੀ ਫਰੀ ਨਹੀਂ ਆਉਂਦਾ ਸਾਲਾ।
ਕੀ ਨਾਮ ਹੈ ਸਰ?
ਮੇਰਾ ਕੁਲਵੀਰ ਸਿੰਘ ਹੈ ਜੀ।
ਅ, ਕੁਲਵੀਰ, ਕਿਹੜੇ Punjab ਦੇ ਉਹ ਮੁੱਦੇ ਨੇ ਤੁਹਾਨੂੰ ਲੱਗਦਾ ਕਿ ਇਹ ਕੰਮ ਹੋਣਾ ਚਾਹੀਦਾ ਸੀ, ਨਹੀਂ ਹੋਇਆ?
ਦੇਖੋ ਜੀ, ਮੈਨੂੰ ਬਹੁਤੇ Punjab ਦੇ ਮੁੱਦੇ ਦੀ ਇੰਨੀ ਸਮਝ ਹੈ ਨਹੀਂ, ਪਰ ਸਾਡਾ ਪਿੰਡ ਹੈਗਾ ਫਤਿਹਗੜ੍ਹ ਛੰਨਾ। ਫਤਿਹਗੜ੍ਹ ਛੰਨਾ ਦੇਹ ਕਲਾਂ ਦਾ ਇੱਕ ਸਾਂਝਾ ਸਕੂਲ ਸੀਗਾ ਜਿਹੜਾ ਕਿ ਅਪਗ੍ਰੇਡ ਹੋ ਗਿਆ ਸੀਗਾ ਚੰਨੀ ਜਦੋਂ ਮੁੱਖ ਮੰਤਰੀ ਸੀ, ਪਰ ਇਹ ਸਰਕਾਰ ਨੇ ਬਣਦੇ ਸਾਰ ਹੀ ਸਭ ਤੋਂ ਪਹਿਲਾਂ ਉਹੀ ਕੈਂਸਲ ਕੀਤਾ ਇਹਨਾਂ ਨੇ। ਛੋਟੇ ਛੋਟੇ ਬੱਚੇ ਨੇ, ਤਿੰਨ ਚਾਰ ਕਿਲੋਮੀਟਰ ਅੱਠਵੀਂ ਤੋਂ ਬਾਅਦ ਪੜ੍ਹਨ ਜਾਂਦੇ ਨੇ ਉਹ, ਕੁੜੀਆਂ ਨੇ, ਹੋਰ ਨੇ, ਵੀ ਉਹ ਉਹ ਕੋਈ ਮਾੜਾ ਕੰਮ ਤਾਂ ਨਹੀਂ ਸੀਗਾ। ਚਲੋ ਪਿਛਲੀਆਂ ਸਰਕਾਰਾਂ ਨੇ ਜੇ ਕੋਈ ਮਾੜਾ ਕੀਤਾ ਤਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ, ਇਹਨਾਂ ਨੂੰ ਚੰਗੇ ਸਮਝ ਕੇ ਲੋ- ਲੋਕਾਂ ਨੇ ਵੋਟਾਂ ਪਾਈਆਂ ਨੇ। ਤਾਂ ਤੁਸੀਂ ਸਕੂਲ ਦਾ ਕੋਈ ਉਹ ਕੋਈ ਕਰਪਸ਼ਨ ਨਹੀਂ ਸੀ, ਕੁਛ ਨਹੀਂ ਸੀਗਾ, ਉਹ ਤਾਂ ਬਣਨਾ ਚਾਹੀਦਾ ਸੀ। ਉਹ ਚੀਜ਼ ਦਾ ਬਹੁਤ ਦੁੱਖ ਹੈ। ਉਹ ਹਾਲੇ ਤੱਕ ਉਹਨਾਂ ਨੇ, ਇਹ ਸਰਕਾਰ ਨੇ ਉਹਦੇ ਬਾਰੇ ਕੋਈ ਮੁੱਦਾ ਨਹੀਂ ਚੁੱਕਿਆ, ਨਾ ਹੀ ਸਕੂਲ ਅਪਗ੍ਰੇਡ ਕੀਤਾ, ਉਹ ਬੰਦ ਹੀ ਕਰਤਾ ਇਹਨਾਂ ਨੇ। ਉਹ ਅੱਠਵੀਂ ਦਾ ਹੀ ਰਹਿ ਗਿਆ ਸਕੂਲ। ਜੇ
ਵੀਰ, ਅ, ਇਸ ਵਾਰ ਕੀ ਲੱਗਦਾ, ਮਨ ਦੇ ਵਿੱਚ ਕੀ ਆ? ਕਿਉਂਕਿ ਹਰ ਵਾਰ ਪਹਿਲਾਂ ਸੋਚ ਲੈਂਦੇ ਆ ਵੀ ਇਸ ਨੂੰ ਵੋਟ ਪਾਉਣੀ ਆ।
ਹਰ ਵਾਰ ਸੋਚ ਲੈਂਦੇ ਹਾਂ, ਪਰ ਹਾਲੇ ਸੋਚਿਆ ਨਹੀਂ, ਸੋਚਾਂਗੇ ਹੁਣ, ਕਿਉਂਕਿ ਜੇ ਸਰਕਾਰ ਵਧੀਆ ਕੰਮ ਕਰਦੀ ਤਾਂ ਹੋ ਸਕਦਾ ਅਸੀਂ ਪਹਿਲਾਂ ਹੀ ਕਹਿ ਦਿੰਦੇ ਵੀ ਵੋਟਾਂ ਪਾਵਾਂਗੇ, ਪਰ ਲੋਕਾਂ ਦਾ ਮਨ ਬਦਲਿਆ ਹੋਇਆ ਇਸ ਵਾਰ। ਇਸ ਵਾਰ ਇੰਨਾ ਸੌਖਾ ਨਹੀਂ ਜਿਵੇਂ ਪਹਿਲਾਂ ਇਹ ਬਾਨਵੇਂ ਸੀਟਾਂ ਜਿੱਤ ਗਈ, ਪਰ ਇੰਨਾ ਸੌਖਾ ਨਹੀਂ ਜਿਹੜਾ ਹੁਣ ਇੰਨੀ ਛੇਤੀ ਇਹ ਵੀ ਜਿੱਤ ਜਾਣਗੇ ਸੰਗਰੂਰ ਤੋਂ ਐਮਪੀ ਦੀ ਜਿਹੜੀ ਇਲੈਕਸ਼ਨ।
ਜੀ, ਅ, ਕਿਹੜੇ ਉਹ ਮੁੱਦੇ ਨੇ, ਅ, ਕਿਹੜੇ ਮੁੱਦੇ ਅ, ਧਿਆਨ ਚ ਆਉਂਦੇ ਨੇ ਵੀ ਯਾਰ Punjab ਦੇ ਵਿੱਚ ਇਹ ਹੋਣੇ ਚਾਹੀਦੇ ਸੀ? ਹਰ ਵਾਰ ਲੀਡਰ ਵਾਅਦੇ ਕਰ ਜਾਂਦੇ ਨੇ ਵੀ ਪੂਰੇ ਨਹੀਂ ਹੁੰਦੇ।
ਲੀਡਰ ਨਹੀਂ ਹੋਣੇ ਚਾਹੀਦੇ ਜੀ।
ਲੀਡਰ ਹੋਣੇ ਨਹੀਂ ਚਾਹੀਦੇ, ਸਾਰੇ ਠੱਗ ਨੇ। ਕੋਈ ਨਹੀਂ ਕਿਸੇ ਦਾ ਕੋਈ ਕੰਮ ਕਰਕੇ ਰਾਜੀ, ਕਿਸੇ ਨੂੰ ਕੋਈ ਨਹੀਂ ਦੇ ਕੇ ਰਾਜੀ। ਆਪ ਦਾ ਢਿੱਡ ਭਰਨ ਵਾਲੇ ਨੇ ਸਾਰੇ, ਕਿਸੇ ਦਾ ਕੋਈ ਨਹੀਂ ਸੋਚਦਾ। ਜਿਹੜਾ ਬਣ ਗਿਆ ਉਹ ਕਹਿੰਦਾ ਮੇਰੇ ਹੀ ਜਵਾਕ ਬਣੀ ਜਾਣ ਗਾਹਾਂ, ਅੱਗੇ ਨਾ ਕੋਈ ਵਧੇ ਬਸ, ਦੂਜਾ ਨਾ ਕੋਈ ਬਣ ਜੇ, ਮੇਰੇ ਜਵਾਕ ਮੇਰੀ ਪੀੜ੍ਹੀ ਚੱਲੀ ਜਾਵੇ ਬਸ। ਐਮ ਸੀ ਤੋਂ ਲੈ ਕੇ ਐਮ ਐਲ ਏ, ਐਮ ਪੀ ਤੱਕ ਸਾਰੇ ਇਹੀ ਸੋਚਦੇ ਆ ਬਸ। ਹੋਰ ਕਿਸੇ ਗਰੀਬ ਦੀ ਕੋਈ ਨਹੀਂ ਸੋਚਦਾ ਵੀ ਕੋਈ ਮੇਰੇ ਪਿੱਛੇ ਜੁੱਤੀਆਂ ਚਲਾਉਂਦਾ ਫਿਰਦਾ, ਮੇਰੇ ਭਾਂਡੇ ਮਾਂਜਦਾ ਫਿਰਦਾ, ਉਹਦੇ ਬਾਰੇ ਕਦੇ ਸੋਚਿਆ ਨਹੀਂ ਇਹਨਾਂ ਨੇ। ਇਹ ਤਾਂ ਆਪਦੇ ਲੀਡਰਾਂ ਨੂੰ ਬਸ ਬਣਾਉਣਾ ਹੀ ਬਸ। ਬਸ ਇਹੀ ਕਹਿਣਾ ਜੀ ਆਪਾਂ ਨੂੰ ਤਾਂ, ਹੋਰ ਕੀ ਕਹਿਣਾ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ Punjab ਦੇ ਵਿੱਚ ਵਾਅਦੇ ਤਾਂ ਕਰਦੇ ਨੇ ਪਾਰਟੀਆਂ, ਵੋਟਾਂ ਤੋਂ ਪਹਿਲਾਂ ਵਾਅਦੇ ਕਰ ਜਾਂਦੀਆਂ ਨੇ, ਪਰ ਵਾਅਦੇ ਵਫਾ ਹੁੰਦੇ ਹੋਏ ਨਜ਼ਰ ਨਹੀਂ ਆਉਂਦੇ।
ਮੇਰਾ ਨਾਮ ਹੈ ਹਰਦੀਪ ਸਿੰਘ।
ਸਰ, ਜੇਕਰ ਗੱਲ ਕੀਤੀ ਜਾਵੇ ਇਸ ਵਾਰ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਨੌਜਵਾਨ ਆਖਿਆ ਜਾਂਦਾ ਕਿ ਹਰ ਵਾਰ ਚੋਣਾਂ ਦੇ ਵਿੱਚ ਨੌਜਵਾਨਾਂ ਦਾ ਵੱਡਾ ਰੋਲ ਰਹਿੰਦਾ ਸਰਕਾਰਾਂ ਬਣਾਉਣ ਤੇ ਸਰਕਾਰਾਂ ਗਰਾਊਂਡ ਦੇ ਵਿੱਚ, ਕਿਹੜੇ ਉਹ ਮੁੱਦੇ ਨੇ, ਕਿਹੜੇ ਸਵਾਲ ਹੋਣਗੇ ਜੋ ਉਮੀਦਵਾਰ ਨੂੰ ਕਰੋਗੇ?
ਦੇਖੋ ਜੀ, ਜਦੋਂ ਇਹ ਆਮ ਪਾਰਟੀ ਸ਼ੁਰੂ ਹੋਈ ਸੀ, ਸਾਡੇ ਮਨਾਂ 'ਚ ਪੂਰੀ ਲਹਿਰ ਸੀ ਵੀ ਚਲੋ ਬੰਦਾ ਆਇਆ ਸਾਡੇ ਵਾਸਤੇ ਕੁਝ ਕਰੂਗਾ, ਪਰ ਅਸੀਂ ਇਹਨਾਂ ਨੂੰ ਪੂਰਾ ਆਪਦੇ ਦਿਲੋਂ ਵੋਟ ਕੀ, ਗੱਡੀਆਂ ਕੀ, ਅਸੀਂ ਅੱਜ ਤੱਕ ਕੋਈ ਪੈਸਾ ਵੀ ਨਹੀਂ ਲਿੱਤਾ, ਗੱਡੀਆਂ ਵੀ ਫ੍ਰੀ ਚਲਾਈਆਂ ਨੇ, ਪਰ ਇਹ ਸਾਡੇ ਆਪਦੇ ਵਾਅਦਿਆਂ ਦੇ ਖਰੇ ਨਹੀਂ ਉਤਰੇ। ਸਾਨੂੰ ਸਿਰਫ Punjab 'ਚ ਕੀ ਚਾਹੀਦਾ? ਇੱਕ ਬੇਰੁਜ਼ਗਾਰੀ ਖਤਮ ਕਰੋ, ਇੱਕ ਨਸ਼ਾ ਖਤਮ ਕਰੋ। ਪਰ ਇਹਨਾਂ ਨੇ ਇੰਨਾ ਕੁ ਬੇਰੁਜ਼ਗਾਰੀ ਤਾਂ ਕੀ ਖਤਮ ਕਰਨੀ ਸੀ, ਨਸ਼ਾ ਹੁਣ ਪਹਿਲਾਂ ਜਿਹੜਾ ਮਹਿੰਗਾ ਨਸ਼ਾ ਵੀ ਹੁਣ ਦੋ ਦੋ ਸੌ ਦਾ ਮਿਲੀ ਜਾਂਦਾ। ਕੀ ਇਹ ਗੱਲ ਸਹੀ ਹੈ ਕਿ ਗਲਤ ਹੈ, ਤੁਸੀਂ ਆਪ ਦੱਸੋ। ਸਾਨੂੰ ਰੁਜ਼ਗਾਰ ਕੋਈ ਨਹੀਂ ਮਿਲ ਰਿਹਾ, ਨਸ਼ੇ ਦੇ ਖਿਲਾਫ ਕੋਈ ਗੱਲ ਹੀ ਨਹੀਂ ਕਰਦਾ। ਸਾਨੂੰ ਆਦੀ ਵੀ ਨਵੀਂ ਪਾਰਟੀ ਆਈ ਹੈ, ਚਲੋ ਇਹ ਕੁਝ ਕਰਨਗੇ, ਪਰ ਇਹਨਾਂ ਨੇ ਤਾਂ ਕਰਪਸ਼ਨ ਉਦੋਂ ਵੀ ਜ਼ਿਆਦਾ ਕਰਤੀ। ਜਿਹੜੇ ਕੰਮ ਸਾਡੇ ਊਂ ਪਹਿਲਾਂ ਜਾਣ ਸਾਰ ਹੋ ਜਾਂਦੇ ਸੀ, ਹੁਣ ਉਹ ਬਿਨਾਂ ਪੈਸੇ ਤੋਂ ਹੁੰਦੇ ਹੀ ਨਹੀਂ। ਸਾਰਿਆਂ ਤੋਂ ਵੱਧ ਹੁਣ ਪੈਸੇ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੋ ਰਿਹਾ।
ਇਸ ਵਾਰ ਕੀ ਲੱਗਦਾ, ਕਿਉਂ ਕਰਕੇ ਮਨ ਸੈਟਅਪ ਹੋ ਜਾਂਦਾ ਵੀ ਉਹ ਬਟਨ ਉਹ ਤਾਂ?
ਨਹੀਂ ਨਹੀਂ, ਹੁਣ ਨਹੀਂ ਬਟਨ ਦੱਬਦੇ ਜੀ, ਇਹ ਤਾਂ ਪਹਿਲਾਂ ਹੀ ਜਿਹੜੀ ਗਲਤੀ ਹੋ ਗਈ ਹੋ ਗਈ। ਇਹਦੇ ਨਾਲ ਵਧੀਆ ਸਾਨੂੰ ਸਿੰਗਲਾ ਸਾਹਿਬ ਸੀਗੇ, ਸਾਡੇ ਸੰਗਰੂਰ ਦਾ ਵਿਕਾਸ ਤਾਂ ਕਰਿਆ। ਕਿਸੇ ਨੂੰ ਵੀ ਪੁੱਛ ਲਓ, ਬੱਚੇ ਬੱਚੇ ਨੂੰ, ਜੇ ਸੰਗਰੂਰ ਦਾ ਨਾ ਵਿਕਾਸ ਹੋਵੇ ਤਾਂ ਕਹੋ।
ਕੀ ਨਾਮ ਹੈ ਸਰ?
ਗੁਰਦੀਪ ਸਿੰਘ ਜੋਤੀ।
ਗੁਰਦੀਪ ਜੀ, ਕਰਕੇ ਸੰਗਰੂਰ ਸੀਐਮ ਸਿਟੀ ਆ, ਸੀਐਮ ਸਿਟੀ ਹੋਣ ਦੇ ਨਾਤੇ ਕੀ ਲੱਗਦਾ ਵੀ ਇਹ ਹੋਇਆ ਨਹੀਂ ਯਾਰ, ਹੋਣਾ ਚਾਹੀਦਾ?
ਇਹ ਤਾਂ ਜੀ ਦੇਖੋ ਸਾਰਾ ਕੁਝ ਧੋਖਾ ਹੀ ਹੋਇਆ ਹੈਗਾ, ਜਿਹੜੀ ਗੌਰ ਆਪਣੀ ਗੌਰਮੈਂਟ ਹੈ, ਸਰਕਾਰ ਬਣੀ ਆ। ਲੇਕਿਨ ਅਸੀਂ ਤਾਂ ਐਂ ਚਾਹੁੰਦੇ ਹੈਗੇ ਕਿ ਸਿੰਗਲਾ ਸਾਹਿਬ ਨੂੰ ਲੈ ਕੇ ਆਈਏ ਦੁਬਾਰਾ, ਜਿੰਨਾ ਵੀ ਕੁਝ ਕੀਤਾ ਗਾ ਸਿੰਗਲਾ ਸਾਹਿਬ ਨੇ ਕੀਤਾ ਗਾ। ਇਹ ਜਿਹੜੇ ਆਮ ਆਦਮੀ ਵਾਲੇ ਨੇਗੇ ਬੰਦੇ ਹੈ ਨਹੀਂਗੇ ਠੀਕ, ਜੋ ਕੁਝ ਵੀ ਕਰ ਰਹੇ ਨੇਗੇ ਸਰਾਸਰ ਨਸ਼ਾ ਇਹੀ ਵਿਕਾ ਰਹੇ ਨੇਗੇ, ਠੀਕ ਹੈ ਜੀ। ਅੱਜ ਕੱਲ੍ਹ ਤੁਸੀਂ ਦੇਖੋ ਕੋਈ ਵੀ ਆ, ਧੀ ਆ, ਕੋਈ ਭੈਣ ਆ ਜਾਂ ਭਾਈ ਆ, ਬਜ਼ੁਰਗ ਆ, ਜਿੰਨੇ ਵੀ ਨੇਗੇ ਚਿੱਟੇ ਦੇ ਨਾਲ ਟੀਕੇ ਲਾ ਕੇ ਮਰ ਰਹੇ ਨੇਗੇ।
ਕੁੜੀਆਂ ਵੀ ਸ਼ਰੇਆਮ ਸੜਕਾਂ ਤੇ ਅਸੀਂ ਦੇਖਦੇ ਹਾਂ ਜਿਹੜੇ ਵੀ ਚਿੱਟਾ ਲਾ ਕੇ ਫਿਰ ਰਹੀਆਂ ਨੇ,
ਸਰੇਆਮ ਕੁੜੀਆਂ ਦੇਹ ਵਪਾਰ ਦਾ ਧੰਦਾ ਕਰ ਰਹੀਆਂ ਨੇ, ਨਸ਼ੇ ਪਿੱਛੇ ਦੇਹ ਵਪਾਰ ਦਾ ਧੰਦਾ ਕਰ ਰਹੀਆਂ ਨੇਗੀਆਂ।
ਇਹਨਾਂ ਨੂੰ ਕਿਹੜਾ ਦਿਖਦਾ ਨਹੀਂ।
ਕੋਈ ਰੋਕ ਨਹੀਂ, ਪੁਲਿਸ ਵਾਲਿਆਂ ਨੂੰ ਵੀ ਸਾਰਾ ਕੁਝ ਪਤਾ ਹੈਗਾ।
ਸਾਰਿਆਂ ਨੂੰ ਪਤਾ ਹੈਗਾ ਆ ਸਾਡੇ ਭਾਈਆਂ ਨੂੰ।
ਅਸੀਂ ਬਕਾਇਦਾ ਦੱਸ ਕੇ ਵੀ ਆਏ ਆ,
ਅਸੀਂ ਬਕਾਇਦਾ ਰਾਤ ਨੂੰ ਆਉਂਦੇ ਹੈਗੇ, ਦਿਨੇ ਵੀ ਜਾਂਦੇ ਆ, ਰਾਤ ਨੂੰ ਵੀ ਦੇਖਦੇ ਆ, ਦਿਨੇ ਵੀ, ਕਿ ਸਾਈਡ ਤੇ ਪਏ ਹੁੰਦੇ ਨੇਗੇ। ਕੋਈ ਕੋਈ ਕੁਛ ਨਹੀਂ ਕਰ ਰਿਹਾ।
ਕੋਈ ਕੁਝ ਨਹੀਂ ਕਰਦਾ।
ਚੋਰੀਆਂ ਹੋ ਰਹੀਆਂ, ਵੱਧ ਤੋਂ ਵੱਧ ਚੋਰੀਆਂ ਕਰਕੇ ਨਸ਼ੇ ਕਰਦੇ ਨੇ। ਜਿੰਨੇ ਮਰਜ਼ੀ ਦੇਖ ਲਓ ਜਾਂ ਬਸਤੀ ਦੇ ਵਿੱਚ ਜਾ ਕੇ ਇੱਧਰਲੀ ਸਾਈਡ ਤੇ ਰਾਮਨਗਰ 'ਚ ਕਿ ਫੁੱਲ ਨਸ਼ਾ ਚੱਲ ਰਿਹਾ ਹੈਗਾ, ਕੋਈ ਕਿਸੇ ਨੂੰ ਲਾਗਾ ਦੇਗਾ ਨਹੀਂ ਹੈਗਾ, ਸਭ ਪੈਸੇ ਲੈਂਦੇ ਨੇ।
ਹਰ ਇੱਕ ਬਾਈਪਾਸ ਤੇ ਰਾਤ ਨੂੰ ਗੱਡੀ ਨਹੀਂ ਜਾ ਸਕਦੀ।
ਠੀਕ ਹੈ ਜੀ, ਤਾਂ ਕਰਕੇ ਆਪਾਂ ਤਾਂ ਇਹੀ ਚਾਹੁੰਦੇ ਹੈਗੇ ਕਿ ਬੰਦੇ ਨੂੰ ਜੇ ਚੁਣਨਾ ਗਾ, ਕਿ ਅਸੀਂ ਜੇ ਚੁਣਨਾ ਚਾਹਾਂਗੇ ਤਾਂ ਸਿੰਗਲਾ ਸਾਹਿਬ ਨੂੰ ਚੁਣਨਾ ਚਾਹਾਂਗੇ ਕਿ ਉਹੀ ਕੁਝ ਕਰ ਸਕਦੇ ਨੇ ਕਾਂਗਰਸ ਲਿਆ ਕੇ।
ਜੀ ਆ ਤੁਸੀਂ ਗੱਲ ਕਰ ਰਹੇ ਸੀ ਲਾ Punjab ਦੇ ਵਿੱਚ ਕਾਨੂੰਨ ਵਿਵਸਥਾ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਆ, ਕੀ ਸੰਗਰੂਰ ਦੇ ਵਿੱਚ?
ਸੰਗਰੂਰ 'ਚ ਬਹੁਤ ਬੁਰਾ ਹਾਲ ਹੈ ਜੀ। ਹੁਣ ਦੇਖੋ ਬਾਈਪਾਸ ਤੇ ਇੱਕ ਐਂਬੂਲੈਂਸ ਗੱਡੀ ਜਿਹਨੂੰ ਪੱਥਰ ਮਾਰ ਕੇ ਰਾਤ ਨੂੰ ਗੱਡੀ ਪਲਟ ਵੀ ਗਈ, ਉਹਦਾ ਨੁਕਸਾਨ ਵੀ ਹੋਇਆ। ਉਹ ਐਂਬੂਲੈਂਸ ਤੋਂ ਦੱਸੋ ਕੀ ਲੁੱਟਣਗੇ? ਨਸ਼ਾ ਹੀ ਇੰਨਾ ਜ਼ਿਆਦਾ ਵੱਧ ਗਿਆ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਸਾਹਮਣੇ ਕੀ ਆ ਕੀ ਨਾ। ਆਪਣੇ ਸੰਗਰੂਰ ਬਾਈਪਾਸ ਤੇ ਹੀ ਪੁਲਿਸ ਨੂੰ ਕਾਰਵਾਈ ਕਰਨ ਨੂੰ ਕਿਹਾ, ਕੋਈ ਕਾਰਵਾਈ ਨਹੀਂ ਹੋਈ, ਕੋਈ ਬੰਦਾ ਨਹੀਂ ਫੜਿਆ ਗਿਆ। ਇੱਕ ਗਰੀਬ ਬੰਦਾ ਬਸ ਬੇਰੁਜ਼ਗਾਰ ਹੋ ਕੇ ਬੈਠ ਗਿਆ, ਜਿਹਦੇ ਕੋਲੇ ਮਾੜਾ ਮੋਟਾ ਰੁਜ਼ਗਾਰ ਸੀ ਉਹ ਵੀ ਖਤਮ ਹੋ ਗਿਆ।
ਸਿੰਘ ਕਰਮਜੀਤ ਸਿੰਘ।
ਕਰਮਜੀਤ ਜੀ, ਅ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਇਸ ਵਾਰ ਕੀ ਲੱਗਦਾ ਵੀ ਕੀ ਹੋਣਾ ਚਾਹੀਦਾ ਸੀ Punjab ਦੇ ਵਿੱਚ, ਕਿਉਂਕਿ ਵਾਅਦੇ ਤਾਂ ਹਰ ਕੋਈ ਪਾਰਟੀ ਕਰਦੀ।
ਵਾਅਦੇ ਤਾਂ ਦੇਖੋ ਜੀ ਹਰ ਕੋਈ ਕਰ ਰਿਹਾ ਹੈ, ਲੇਕਿਨ ਨਿਭਾ ਕੋਈ ਨਹੀਂ ਰਿਹਾ। ਠੀਕ ਹੈ, ਇਹਨਾਂ ਨੇ ਵਾਅਦੇ ਕਰੇ ਸੀ ਆਮ ਆਦਮੀ ਪਾਰਟੀ ਨੇ, ਕਿੰਨੇ ਕੁ ਵਾਅਦੇ ਨਿਭਾਤੇ? ਕੋਈ ਵਾਅਦਾ ਨਹੀਂ ਇਹਨਾਂ ਦਾ ਵੀ ਨਿਭ ਰਿਹਾ। ਨਸ਼ਿਆਂ ਦੇ ਖਿਲਾਫ ਅਸੀਂ ਬੋਲ ਰਹੇ ਹਾਂ। ਅਸੀਂ ਖੁਦ ਐਮ ਐਲ ਏ ਸਾਹਿਬ ਕੋਲ ਜਾ ਕੇ ਕਹਿ ਕੇ ਆ ਰਹੇ ਹਾਂ ਵੀ ਨਸ਼ੇ ਇੰਨੇ ਸੀ ਉਰੇ, ਕੋਈ ਇੱਥੇ ਐਕਸ਼ਨ ਨਹੀਂ ਲੈ ਰਿਹਾ ਨਸ਼ਿਆਂ ਦੇ ਖਿਲਾਫ। ਬੇਰੁਜ਼ਗਾਰੀ ਵਧੀ ਪਈ ਹੈ, ਕੀ ਕਿਸੇ ਨੂੰ ਵੋਟਾਂ ਪਾ ਕੇ ਕਰਾਂਗੇ? ਮਨ ਅੱਕਿਆ ਪਿਆ ਸਭ ਤੋਂ ਇਹਨਾਂ ਤੋਂ।
ਲੱਗਦਾ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਬੇਰੁਜ਼ਗਾਰੀ ਤੇ ਨਸ਼ਾ ਇਹ ਅਹਿਮ ਮੁੱਦਾ ਰਹਿਣ ਵਾਲਾ?
ਅਹਿਮ ਮੁੱਦਾ ਰਹੂਗਾ ਜੀ ਇਹੀ, ਨਸ਼ਾ ਤੇ ਬੇ ਬੇਰੁਜ਼ਗਾਰੀ, ਇਹੀ ਮੁੱਦਾ ਅਹਿਮ। ਇਸ ਦੇ ਪਿੱਛੇ ਮਿਨਿਸਟਰ ਨੂੰ ਇਹ ਇਸੇ ਤੇ ਘੇਰਿਆ ਜਾਊ, ਰਿਸ਼ਵਤਖੋਰੀ ਦੇ ਵੀ। ਇਸ ਦੇ ਪੁੱਛਣਗੇ ਲੋਕ ਇਹਨਾਂ ਨੂੰ ਵੀ ਤੁਸੀਂ ਕੀ ਕਹਿ ਕੇ ਆਏ ਸੀ ਤੇ ਕੀ ਤੁਸੀਂ ਕਰਿਆ, ਕੀ ਕਰਕੇ ਦਿਖਾਇਆ, ਵੀ ਨਸ਼ਾ ਘਟ ਗਿਆ, ਚੋਰੀਆਂ ਘਟ ਗਈਆਂ? ਕੁਝ ਨਹੀਂ ਘਟਿਆ, ਲੁੱਟਾਂ ਖੋਹਾਂ ਦਾ ਵੀ ਹਾਲ ਹੈ।
ਜੀ ਬਿਲਕੁਲ, ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਅਹਿਮ ਮੁੱਦੇ ਰਹਿਣ ਵਾਲੇ ਨੇ, ਇੱਕ ਬੇਰੁਜ਼ਗਾਰੀ ਅਤੇ ਦੂਸਰਾ ਨਸ਼ਾ, ਜਿਸ ਨੂੰ ਲੈ ਕੇ ਲੋਕ ਸਭਾ ਦੇ ਜੋ ਵੋਟਰ ਨੇ ਸੰਗਰੂਰ ਦੇ, ਉਹ ਇਸ ਵਾਰ ਉਹਨਾਂ ਦਾ ਕੀ ਮਾਣਾ, ਕਿਹੜੇ ਕੈਂਡੀਡੇਟ ਨੂੰ ਵੋਟ ਪਾਉਂਦੇ ਨੇ, ਕਿਸ ਨੂੰ ਜਿਤਾਉਂਦੇ ਨੇ ਤੇ ਕਿਸ ਨੂੰ ਹਰਾਉਂਦੇ ਨੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।